ਮਿਦਿਆਰਥੀਓ ਸਾਡੇ ਅੱਜ 7ਵੇਂ ਦਿਨ ਬੇਵਿਖਿਆਨ ਦਾ ਸਰਰੇਖ ਹੈ ਔਰੰਗਜ਼ੇਬ ਦੇ ਜ਼ੁਲਮ ਦਾ ਹੈ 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 ਸਭ जग ਭਇ ਸਮਾਸੀ ਸਾਲ 1659 ਈਸਵੀ ਦਾ ਦਿੱਲੀ ਦੇ ਤਖਤ ਤੇ ਬੈਠਣ ਲਈ ਇੱਕ ਸ਼ਹਿਜ਼ਾਦਾ ਹਕੂਮਤ ਦੇ ਨਾਲ ਸਾ ਵਿੱਚ ਐਨਾ ਨਦੀ ਬਣ ਗਿਆ ਕਿ ਉਸਨੇ ਆਪਣੇ ਬਾਦਸ਼ਾਹ ਪਿਤਾ ਨੂੰ ਵੀ ਕੈਦ ਕਰ ਲਿਆ ਅਤੇ ਆਪਣੇ ਪਰਾਵਾ ਨੂੰ ਮਾਰ ਕੇ ਸਿੰਘਾਸਨ ਹਾਸਲ ਕੀਤਾ ਇਹ ਸ਼ਹਿਜ਼ਾਦਾ ਸੀ ਔਰੰਗਜ਼ੇਬ ਉਸ ਦਿਨ ਤੋਂ ਹਿੰਦੂਸਤਾਨ ਨੂੰ ਜ਼ੁਲਮ ਦੇ ਕਾਲੇ ਬੱਦਲਾਂ ਨੇ ਘੇਰ ਔਰੰਗਜ਼ੇਬ ਦੀ ਸੋਚ ਬੜੀ ਸਪੱਸ਼ਟ ਸੀ ਇੱਕ ਰਾਜ ਇੱਕ ਤਰ੍ਹਾਂ ਉਸਨੇ ਇਰਾਦਾ ਕਰ ਰਿਆ ਸੀ ਕਿ ਭਾਰਤ ਦੇ ਸਾਰੇ ਗੈਰ ਮੁਸਲਮਾਨਾਂ ਨੂੰ ਮੁਸਲਮਾਨ ਬਣਾਉਣਾ ਹੈ ਇਸ ਆਦੇ ਨਾਲ ਹੁਕਮ ਜਾਰੀ ਹੋਇਆ ਕਿ ਫੌਜ ਵਿੱਚ ਹੁਣ ਸਿਰਫ ਮੁਸਲਮਾਨ ਹੀ ਰਹਿ ਸਕਣਗੇ ਗੈਰ ਮੁਸਲਮਾਨ ਸਿਪਾਹੀ ਜੋ ਆਪਣੀ ਜਾਨ ਦੇ ਕੇ ਵੀ ਹਕੂਮਤ ਦੀ ਸੁਰੱਖਿਆ ਲਈ ਤਾਇਨਾਤ ਸਨ ਉਹਨਾਂ ਅੱਗੇ ਮੁਸ਼ਕਲ ਚੁਣੌਤੀ ਧਰਾਂਚਰ ਦੇ ਕਿ ਰੋਜ਼ਗਾਰ ਹੁਕਮਾਂ ਦੇ ਰਵੀ ਇੱਥੇ ਰੁਕੀ ਵੀ ਨਹੀਂ ਸੀ ਜ਼ਮੀਦਾਰ ਨੰਬਰ ਦਾ ਬਤੇ ਸਰਕਾਰੀ ਅਧਿਕਾਰੀ ਸਭਨਾਂ ਲਈ ਮੁਸਲਮਾਨ ਹੋਣਾ ਲਾਜ਼ਮੀ ਕਰ ਦਿੱਤਾ ਇਸ ਤੇ ਅਹੁਦੇ ਦੀ ਚਮਕ ਬਚਾਉਣ ਲਈ ਲੋਕਾਂ ਤੇ ਧਰਮ ਬਦਰਨ ਦਾ ਦਬਾਅ ਬਣਾਇਆ ਗਿਆ ਉਸ ਸਮੇਂ ਵਪਾਰ ਮੁਕਤ ਹੋਣ ਤੇ ਹਿੰਦੂਆਂ ਦੇ ਹੱਥਾਂ ਵਿੱਚ ਫੌਰੀਂ ਜ਼ੇਬ ਨੇ ਪਰਮਤਿਰ ਟੈਕਸ ਬਣਾ ਦਿੱਤੇ ਨਵੇਂ ਟੈਕਸ ਵੀ ਲਾ ਦਿੱਤੇ ਦੂਜੇ ਪਾਸੇ ਮੁਸਲਮਾਨਾਂ ਬਾਰੀਆਂ ਦਾ ਟੈਕਸ ਅੱਧੇ ਕਰ ਦਿੱਤੇ ਕੁਝ ਸਮੇਂ ਵਿੱਚ ਲਗਭਗ ਖਤਮ ਵੀ ਕਰ ਦਿੱਤਾ ਗਿਆ ਇਸ ਅਨਿਆਪਰਿਨਤੀ ਨੇ ਹਿੰਦੂ ਉਹ ਭਾਈਆਂ ਨੂੰ ਬਹੁਤ ਦੁਖੀ ਕੀਤਾ